ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਸ਼ੰਭੂ ਬਾਰਡਰ ਤੇ ਹਰਿਆਣੇ ਵੱਲੋਂ ਆ ਰਹੇ ਡਰੋਨ ਨੇ ਲਗਾਤਾਰ 2 ਦਿਨ ਤੋਂ ਪੰਜਾਬੀਆਂ ਨੂੰ ਤੰਗ ਕਰ ਰੱਖਿਆ, ਕਿਉਂਕਿ ਡਰੋਨ ਰਾਹੀਂ ਹਰਿਆਣਾ ਪੁਲਿਸ ਵੱਲੋਂ ਲਗਾਤਾਰ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਅੱਥਰੂ ਗੈਸ ਸੁੱਟੀ ਜਾ ਰਹੀ ਆ। ਤਾਂ ਹੁਣ ਡਰੋਨ ਦਾ ਮੁਕਾਬਲਾ ਡਰੋਨ ਕਿਵੇਂ ਕਰੂਗਾ, ਇਹ ਤੁਹਾਨੂੰ ਦਿਖਾ ਰਹੇ ਹਾਂ। ਜੋ ਤਸਵੀਰਾਂ ਤੁਸੀਂ ਡਰੋਨ ਦੇਖ ਰਹੇ ਹੋ, ਸਾਈਜ਼ ਦੇ ਵਿੱਚ ਜ਼ਰੂਰ ਛੋਟਾ ਹੈ, ਪਰ ਹੁਣ ਹਰਿਆਣਾ ਪੁਲਿਸ ਦੇ ਡਰੋਨ ਨਾਲ ਇਸ ਡਰੋਨ ਦਾ ਪੇਚਾ ਪੈਣਾ। ਭਾਜੀ, ਪਹਿਲਾਂ ਤਾਂ ਕੀ ਨਾਂ ਹੈ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਇੰਦਰਜੀਤ ਹੈ ਜੀ, ਮਲੇਰਕੋਟਲੇ ਤੋਂ ਆਇਆ ਸੀ।
ਤੇ ਭਾਜੀ, ਹੁਣ ਪੇਚਾ ਪਾਉਂਗੇ?
ਬਿਲਕੁਲ, ਪੇਚਾ ਪਾਉਣ ਲਈ ਹੀ ਆਇਆ, ਫਸਟ ਦਿਨ ਤੋਂ ਪੇਚਾ ਪੈ ਰਿਹਾ ਸਾਡਾ ਤਾਂ।
ਹਾਂ, ਅੱਛਾ, ਇਹ ਛੋਟਾ ਹੈ ਤਾਂ ਇਹਦੀ ਖਾਸੀਅਤ ਕੀ ਹੈ ਡਰੋਨ ਦੀ?
ਖਾਸੀਅਤ, ਸਾਡਾ ਮੇਨ ਪਰਪਸ ਉਹਨਾਂ ਦੇ ਡਰੋਨ ਨੂੰ ਡੈਮੇਜ ਕਰਨਾ।
ਕਿਵੇਂ ਕਰੋਗੇ? ਉਹ ਬਹੁਤ ਵੱਡਾ ਹੈ ਤਾਂ ਇਹ ਸਾਈਜ਼ ਬਹੁਤ ਛੋਟਾ ਹੈ।
ਬਿਲਕੁਲ, ਉਹਦੇ 6 ਪਰ ਲੱਗਿਆ। ਸਾਡਾ ਮਤਲਬ ਉਹਦੇ ਪਿੱਛੜ ਆ ਕੇ ਇੱਕ ਪਰ ਡੈਮੇਜ ਹੋ ਗਿਆ ਉਹਦਾ, ਉਹਨੇ ਅਨਬੈਲੈਂਸ ਹੋ ਕੇ ਨੀਚੇ ਗਿਰ ਪੈਣਾ ਹੈ। ਬਸ।
ਅੱਛਾ।
ਚੀਜ਼ ਕਿੰਨੀ ਵੱਡੀ ਮਰਜ਼ੀ ਆ, ਜਹਾਜ਼ ਨੂੰ ਇੱਕ ਚਿੜੀ ਸਿੱਟ ਸਕਦੀ ਹੈ ਨੀਚੇ, ਤਾਂ ਡਰੋਨ ਨੂੰ ਡਰੋਨ ਸਿੱਟੇਗਾ।
ਅੱਛਾ, ਫਿਰ ਵੀ ਦੇਖਿਆ ਜਾਵੇ ਤਾਂ ਇਹ ਵਿਜ਼ੂਅਲ ਵੀ ਦੇ ਸਕਦਾ ਕਿ ਨਹੀਂ?
ਵਿਜ਼ੂਅਲ ਦੇ ਸਕਦਾ, ਪਰ ਇੱਥੇ ਅਲਾਊਡ ਨਹੀਂ ਹੈ ਵਿਜ਼ੂਅਲ। ਮਤਲਬ ਅਸੀਂ ਸਾਡਾ ਜਿਹੜਾ ਸ਼ੂਟ ਕਰਦੇ ਆ, ਉਦੋਂ ਆਪਾਂ ਦੇਖ ਕੇ ਉਹਨੂੰ ਮਾੜਾ ਮੋਟਾ ਆਪਣਾ ਆਈਡੀਆ ਲੱਗ ਜਾਂਦਾ, ਆਪਾਂ ਸੇਫ ਹੋ ਜਾਂਦੇ ਆ, ਆਪ ਨੂੰ ਕਵਰ ਕਰ ਲੈਂਦੇ ਆ। ਪਰ ਜੋ ਡਰੋਨ ਨਾਲ ਸਿੱਟਦੇ ਆ, ਉਹਦੇ ਨਾਲ ਕਵਰ ਹੋਣ ਦੇ ਚਾਂਸ ਘੱਟ ਜਾਂਦੇ ਆ।
ਅੱਛਾ, ਇਹਦੀ ਕਪੈਸਿਟੀ ਕਿੰਨੀ ਹੈ? ਕਿੰਨੀ ਹਾਈਟ ਤੱਕ ਉੱਡ ਸਕਦਾ?
ਇਹਦਾ 100 ਤੋਂ 150 ਤੱਕ ਜੀ।
150 ਮੀਟਰ ਤੱਕ। ਅੱਛਾ,
150 ਫੀਟ ਤੱਕ ਹਾਈਟ, 300 ਮੀਟਰ ਇਧਰ ਉਧਰ ਕ੍ਰਾਸ ਸਰਕਲ ਵਾ।
ਜਦੋਂ ਜਿਹੜਾ ਡਰੋਨ ਹਰਿਆਣੇ ਦਾ ਆਉਂਦਾ, ਉਹ ਇੰਨੀ ਹਾਈਟ ਤੇ ਹੁੰਦਾ?
ਬਿਲਕੁਲ, ਇੰਨੀ ਹਾਈਟ ਹੁੰਦੀ ਹੈ ਜੀ ਇਹਦੀ। ਮਤਲਬ ਉਹਦੀ ਰੇਂਜ ਜ਼ਿਆਦਾ ਹੋ ਸਕਦੀ ਆ, ਪਰ ਸਾਨੂੰ ਜ਼ਿਆਦਾ ਰੇਂਜ ਦੀ ਲੋੜ ਨਹੀਂ ਹੈਗੀ, ਸਾਡੇ ਕਵਰ ਕਰ ਸਕਦਾ। ਕੱਲ ਪਤੰਗ ਨਾਲ ਸਿੱਟਿਆ, ਅੱਜ ਡਰੋਨ ਨਾਲ ਸਿੱਟਾਂਗੇ, ਕੱਲ ਨੂੰ ਕੋਈ ਹੋਰ ਆਈਡੀਆ ਆਊਗਾ, ਕੋਈ ਹੋਰ ਚੀਜ਼ ਵਰਤਣਗੇ, ਤਾਂ ਹੋਰ ਅਸੀਂ ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ।
ਅੱਛਾ, ਜਦੋਂ ਤੁਹਾਡਾ ਡਰੋਨ ਉਹ ਡਰੋਨ 'ਚ ਟਕਰਾਏਗਾ ਤੇ ਇਹਦਾ ਵੀ ਨੁਕਸਾਨ ਹੋਊਗਾ, ਤਾਂ ਹੋਰ ਲਿਆਉਂਗੇ ਫਿਰ?
ਬਿਲਕੁਲ, ਇਹ ਸਿਰਫ ਵਨ ਟਾਈਮ ਲਈ ਹੈ, ਸਾਨੂੰ ਕੋਈ ਫਰਕ ਨਹੀਂ। ਇੱਕ ਵਾਰੀ ਇਹਨੇ ਉਹਨਾਂ ਡਰੋਨ ਸਿੱਟ ਲਿਆ, ਸਾਡਾ ਮਕਸਦ ਸਫਲ ਹੈ। ਕੋਈ ਗੱਲ ਨਹੀਂ, ਇੱਧਰ ਵੀ ਕਿਸਾਨ ਨੇ, ਹਜ਼ਾਰਾਂ ਡਰੋਨ ਆ ਜਾਣਗੇ। ਇੱਕ ਵਾਰੀ ਜੋ ਟ੍ਰੇਲਰ ਦਿਖਾਉਣ ਦੋ, ਡਰੋਨ ਹੀ ਡਰੋਨ ਆ ਜਾਣਗੇ। ਚੜ੍ਹਨ ਜਿੰਨੇ ਉਹ ਚੜ੍ਹਨਗੇ, ਉਨੀ ਇੱਧਰੋਂ ਚੜ੍ਹ ਜਾਣੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਤਿਆਰ ਹੋ?
ਤਿਆਰ ਹਾਂ ਅਸੀਂ।
ਡਰੋਨ ਦਾ ਮੁਕਾਬਲਾ ਡਰੋਨ ਨਾਲ ਕੀਤਾ ਜਾਣਾ ਹੈ, ਕਿਉਂਕਿ ਡਰੋਨ ਲਗਾਤਾਰ ਅੱਥਰੂ ਗੈਸ ਸੁੱਟ ਰਿਹਾ ਹੈ। ਤਾਂ ਹੁਣ ਇਸ ਡਰੋਨ ਦੇ ਮੁਕਾਬਲੇ ਦੇ ਲਈ ਕਿਸਾਨਾਂ ਵੱਲੋਂ ਵੀ ਆਪਣਾ ਡਰੋਨ ਲਾਂਚ ਕਰ ਦਿੱਤਾ ਗਿਆ। ਸ਼ੰਭੂ ਬਾਰਡਰ ਤੇ ਮੌਜੂਦ ਹਾਂ ਤੇ ਸ਼ੰਭੂ ਬਾਰਡਰ ਤੇ ਹਰਿਆਣੇ ਵੱਲੋਂ ਆ ਰਹੇ ਡਰੋਨ ਨੇ ਲਗਾਤਾਰ 2 ਦਿਨ ਤੋਂ ਪੰਜਾਬੀਆਂ ਨੂੰ ਤੰਗ ਕਰ ਰੱਖਿਆ, ਕਿਉਂਕਿ ਡਰੋਨ ਰਾਹੀਂ ਹਰਿਆਣਾ ਪੁਲਿਸ ਵੱਲੋਂ ਲਗਾਤਾਰ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਅੱਥਰੂ ਗੈਸ ਸੁੱਟੀ ਜਾ ਰਹੀ ਆ। ਤਾਂ ਹੁਣ ਡਰੋਨ ਦਾ ਮੁਕਾਬਲਾ ਡਰੋਨ ਕਿਵੇਂ ਕਰੂਗਾ, ਇਹ ਤੁਹਾਨੂੰ ਦਿਖਾ ਰਹੇ ਹਾਂ। ਜੋ ਤਸਵੀਰਾਂ ਤੁਸੀਂ ਡਰੋਨ ਦੇਖ ਰਹੇ ਹੋ, ਸਾਈਜ਼ ਦੇ ਵਿੱਚ ਜ਼ਰੂਰ ਛੋਟਾ ਹੈ, ਪਰ ਹੁਣ ਹਰਿਆਣਾ ਪੁਲਿਸ ਦੇ ਡਰੋਨ ਨਾਲ ਇਸ ਡਰੋਨ ਦਾ ਪੇਚਾ ਪੈਣਾ। ਭਾਜੀ, ਪਹਿਲਾਂ ਤਾਂ ਕੀ ਨਾਂ ਹੈ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਇੰਦਰਜੀਤ ਹੈ ਜੀ, ਮਲੇਰਕੋਟਲੇ ਤੋਂ ਆਇਆ ਸੀ।
ਤੇ ਭਾਈ, ਹੁਣ ਪੇਚਾ ਪਾਉਂਗੇ?
ਬਿਲਕੁਲ, ਪੇਚਾ ਪਾਉਣ ਲਈ ਹੀ ਆਏ ਆ। ਫਸਟ ਤਿੰਨ ਤੋਂ ਪੇਚਾ ਪੈ ਰਿਹਾ ਸਾਡਾ ਤਾਂ।
ਹਾਂ, ਅੱਛਾ, ਇਹ ਛੋਟਾ ਹੈ ਤਾਂ ਇਹਦੀ ਖਾਸੀਅਤ ਕੀ ਹੈ ਡਰੋਨ ਦੀ?
ਖਾਸੀਅਤ, ਸਾਡਾ ਮੇਨ ਪਰਪਸ ਉਹਨਾਂ ਦੇ ਡਰੋਨ ਨੂੰ ਡੈਮੇਜ ਕਰਨਾ।
ਕਿਵੇਂ ਕਰੋਗੇ? ਉਹ ਬਹੁਤ ਵੱਡਾ ਹੈ ਤਾਂ ਇਹ ਸਾਈਜ਼ ਬਹੁਤ ਛੋਟਾ ਹੈ।
ਬਿਲਕੁਲ, ਉਹਦੇ 6 ਪਰ ਲੱਗਿਆ। ਸਾਡਾ ਮਨ ਮਤਲਬ ਉਹਦੇ ਤੇ ਚੜਾ ਕੇ ਇੱਕ ਪਰ ਡੈਮੇਜ ਹੋ ਗਿਆ ਉਹਦਾ, ਉਹਨੇ ਅਨਬੈਲੈਂਸ ਹੋ ਕੇ ਨੀਚੇ ਗਿਰ ਪੈਣਾ ਹੈ। ਬਸ। ਚੀਜ਼ ਕਿੰਨੀ ਵੱਡੀ ਮਰਜ਼ੀ ਆ, ਜਹਾਜ਼ ਨੂੰ ਇੱਕ ਚਿੜੀ ਸਿੱਟ ਸਕਦੀ ਹੈ ਨੀਚੇ, ਤਾਂ ਡਰੋਨ ਨੂੰ ਡਰੋਨ ਸਿੱਟੇਗਾ।
ਅੱਛਾ, ਫਿਰ ਵੀ ਦੇਖਿਆ ਜਾਵੇ ਤਾਂ ਇਹ ਵਿਜ਼ੂਅਲ ਵੀ ਦੇ ਸਕਦਾ ਕਿ ਨਹੀਂ?
ਵਿਜ਼ੂਅਲ ਦੇ ਸਕਦਾ, ਪਰ ਇੱਥੇ ਅਲਾਊਡ ਨਹੀਂ ਹੈ ਵਿਜ਼ੂਅਲ। ਮਤਲਬ ਅਸੀਂ ਸਾਡਾ ਜਿਹੜਾ ਸ਼ੂਟ ਕਰਦੇ ਆ, ਉਦੋਂ ਆਪਾਂ ਦੇਖ ਕੇ ਉਹਨੂੰ ਮਾੜਾ ਮੋਟਾ ਆਪਣਾ ਆਈਡੀਆ ਲੱਗ ਜਾਂਦਾ, ਆਪਾਂ ਸੇਫ ਹੋ ਜਾਂਦੇ ਆ, ਆਪਾਂ ਨੂੰ ਕਵਰ ਕਰ ਲੈਂਦੇ ਆ। ਪਰ ਜੋ ਡਰੋਨ ਨਾਲ ਸਿੱਟਦੇ ਆ, ਉਹਦੇ ਨਾਲ ਕਵਰ ਹੋਣ ਦੇ ਚਾਂਸ ਘੱਟ ਜਾਂਦੇ ਆ।
ਅੱਛਾ, ਇਹਦੀ ਕਪੈਸਿਟੀ ਕਿੰਨੀ ਹੈ? ਕਿੰਨੀ ਹਾਈਟ ਤੱਕ ਉੱਡ ਸਕਦਾ ਹੈ?
ਇਹਦਾ 100 ਤੋਂ 150 ਤੱਕ ਜੀ।
150 ਮੀਟਰ ਤੱਕ। ਅੱਛਾ।
ਫੀਟ ਤੱਕ ਹਾਈਟ, 300 ਮੀਟਰ ਇਧਰ ਉਧਰ ਕ੍ਰਾਸ ਸਰਕਲ ਵਾ।
ਜਦੋਂ ਜਿਹੜਾ ਡਰੋਨ ਹਰਿਆਣੇ ਦਾ ਆਉਂਦਾ ਹੈ, ਉਹ ਇੰਨੀ ਹਾਈਟ ਤੇ ਹੁੰਦਾ?
ਬਿਲਕੁਲ, ਇੰਨੀ ਹਾਈਟ ਹੁੰਦੀ ਹੈ ਜੀ ਉਹਦੀ। ਮਤਲਬ ਉਹਦੀ ਰੇਂਜ ਜ਼ਿਆਦਾ ਹੋ ਸਕਦੀ ਹੈ, ਪਰ ਸਾਨੂੰ ਜ਼ਿਆਦਾ ਰੇਂਜ ਦੀ ਲੋੜ ਨਹੀਂ ਹੈਗੀ, ਸਾਡੇ ਕਵਰ ਕਰ ਸਕਦਾ। ਕੱਲ ਪਤੰਗ ਨਾਲ ਸਿੱਟਿਆ, ਅੱਜ ਡਰੋਨ ਨਾਲ ਸਿੱਟਾਂਗੇ, ਕੱਲ ਨੂੰ ਕੋਈ ਹੋਰ ਆਈਡੀਆ ਆਊਗਾ, ਕੋਈ ਹੋਰ ਚੀਜ਼ ਵਰਤਣਗੇ, ਤਾਂ ਹੋਰ ਅਸੀਂ ਕੋਈ ਨਵੀਂ ਚੀਜ਼ ਲੈ ਕੇ ਆਵਾਂਗੇ।
ਜਦੋਂ ਤੁਹਾਡਾ ਡਰੋਨ ਉਹ ਡਰੋਨ 'ਚ ਟਕਰਾਏਗਾ ਤੇ ਇਹਦਾ ਵੀ ਨੁਕਸਾਨ ਹੋਊਗਾ, ਤਾਂ ਹੋਰ ਲਿਆਉਂਗੇ ਫਿਰ?
ਸਿਰਫ ਵਨ ਟਾਈਮ ਲਈ ਹੈ, ਸਾਨੂੰ ਕੋਈ ਕੋਈ ਫਰਕ ਨਹੀਂ। ਇੱਕ ਵਾਰੀ ਇਹਨੇ ਉਹਨਾਂ ਨੇ ਡਰੋਨ ਸਿੱਟ ਲਿਆ, ਸਾਡਾ ਮਕਸਦ ਸਫਲ ਹੈ। ਕੋਈ ਗੱਲ ਨਹੀਂ, ਇੱਧਰ ਵੀ ਕਿਸਾਨ ਨੇ, ਹਜ਼ਾਰਾਂ ਡਰੋਨ ਆ ਜਾਣਗੇ। ਇੱਕ ਵਾਰੀ ਜੋ ਟ੍ਰੇਲਰ ਦਿਖਾਉਣ ਦੋ, ਡਰੋਨ ਹੀ ਡਰੋਨ ਆ ਜਾਣਗੇ। ਚੜ੍ਹਨ ਜਿੰਨੇ ਉਹ ਚੜ੍ਹਨਗੇ, ਉਨੀ ਇੱਧਰੋਂ ਚੜ੍ਹ ਜਾਣੇ ਆ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਤਿਆਰ ਹੋ?
ਤਿਆਰ ਹਾਂ ਅਸੀਂ।
ਡਰੋਨ ਦਾ ਮੁਕਾਬਲਾ ਡਰੋਨ ਨਾਲ ਕੀਤਾ ਜਾਣਾ ਹੈ, ਕਿਉਂਕਿ ਡਰੋਨ ਲਗਾਤਾਰ ਅੱਥਰੂ ਗੈਸ ਸੁੱਟ ਰਿਹਾ ਹੈ। ਤਾਂ ਹੁਣ ਇਸ ਡਰੋਨ ਦੇ ਮੁਕਾਬਲੇ ਦੇ ਲਈ ਕਿਸਾਨਾਂ ਵੱਲੋਂ ਵੀ ਆਪਣਾ ਡਰੋਨ ਲਾਂਚ ਕਰ ਦਿੱਤਾ ਗਿਆ ਹੈ।